ਅਸੀਂ ਆਪ ਵਾਲਿਆਂ ਨੂੰ ਲਿਆਏ ਸੀਗੇ ਵੀ ਆਪ ਵਾਲੀ ਸਰਕਾਰ ਵਧੀਆ ਰਹੂਗੀ ਜੀ, ਇਹ ਤਾਂ ਉਹਦਾ ਵੀ ਪਿਓ ਨਿਕਲੇ। ਪਹਿਲਾਂ ਕਾਂਗਰਸ ਆ ਕੇ ਉਹਦੀ ਪਿਓ ਨਿਕਲਿਆ। ਦੱਸੋ ਕਿਹਦਾ ਕਿਹਨੂੰ ਕਿਹਨੂੰ ਮੰਨੀਏ?
ਭਗਵੰਤ ਮਾਨ ਦਾ ਤਾਂ ਕਹਿਣਾ ਹੈ ਵੀ ਅਸੀਂ ਪ੍ਰਸ਼ਾਸਨ ਇੰਨਾ ਕੁ ਮਜ਼ਬੂਤ ਕਰਤਾ ਵੀ ਦੁਬਈ ਵਾਂਗੂ ਸਿਸਟਮ ਕਰਤਾ ਵੀ।
ਉਹ ਕੀ ਭਾਈ ਮਜ਼ਬੂਤ ਕੀ ਕੀ ਮਜ਼ਬੂਤ ਕਰਤਾ? ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈ? ਸਾਨੂੰ ਦੱਸਣ ਨਾ ਵੀ ਅਸੀਂ ਕੀ ਅਸੀਂ ਕੀ ਗੁਨਾਹ ਕਰਤਾ। ਅਸੀਂ ਦਿਹਾੜੀ ਮਜ਼ਦੂਰੀ ਵਾਲੇ ਇਨਸਾਨ ਆ, ਸਾਡੀਆਂ ਗੱਡੀਆਂ ਨੇ ਮਾੜਾ ਮੋਟਾ ਸਕੂਲਾਂ 'ਚ ਗੱਡੀਆਂ ਲਾਈਆਂ ਹੋਈਆਂ ਨੇ, ਡੀਟੀਓ ਆਰਟੀਓ ਕੋਈ ਕਦੇ ਕੋਈ ਖੜ ਜਾਂਦਾ, ਕੋਈ ਉੱਥੇ ਚਲਾਨ ਕਰਦੇ ਨੇ, ਕਦੇ ਉੱਥੇ ਖੜ ਕੇ ਚਲਾਨ ਕਰਦੇ ਨੇ। ਸਾਨੂੰ ਪੂਰੇ ਪਟਿਆਲੇ ਦੀਆਂ ਗੱਡੀਆਂ ਨੂੰ ਬੜੀ ਪਰੇਸ਼ਾਨੀ ਹੈ।
ਜਦੋਂ ਵੀ ਆਪਾਂ ਕਦੇ ਸਕੂਲ 'ਚ ਗੱਡੀ ਲਾਉਂਦੇ ਆ, ਸਕੂਲ ਵਾਲੇ ਪਹਿਲਾਂ ਗੱਡੀ ਦੇ ਕਾਗਜ਼ ਪੱਤਰ ਦੇਖਦੇ ਨੇ, ਪਰਮਿਟ ਦੇਖਦੇ ਨੇ, ਫੇਰ ਗੱਡੀ ਲੱਗਦੀ ਹੈ।
ਕਾਗਜ਼ ਪੱਤਰ ਦੇਖੋ ਦੇਖੋ ਭਾਈ, ਸਕੂਲ ਵਾਲਿਆਂ ਨਾਲ ਸਭ ਸਭ ਸਕੂਲ ਵਾਲਿਆਂ ਨੇ ਵੀ ਇਦਾਂ ਹੁਣ ਵਿਚਾਰੇ ਕੀ ਕਰਨ ਸਕੂਲ ਵਾਲੇ।
ਕਿਉਂਕਿ ਪ੍ਰਸ਼ਾਸਨ ਕਦੇ ਵੀ ਗਲਤ ਤਾਂ ਚਲਾਨ ਨਹੀਂ ਕੱਟਣ ਤੋਂ ਰਿਹਾ ਨਾ, ਕਿਉਂਕਿ ਐਵੇਂ ਤਾਂ ਕੋਈ ਕਿਸੇ ਨੂੰ ਫੜ ਕੇ ਨਹੀਂ ਚਲਾਨ ਕੱਟ ਸਕਦੇ। ਜੇਕਰ ਤੁਹਾਡੀ ਗੱਡੀ 'ਚ ਕੋਈ ਕਮੀ ਪੇਸ਼ੀ ਹੋਊਗੀ ਤਾਂ ਚਲਾਨ।
ਦੇਖੋ ਜੀ, ਕਮੀਆਂ ਪੇਸ਼ੀਆਂ ਮੈਂ ਤੁਹਾਨੂੰ ਦੱਸ ਰਿਹਾ ਕਾਕਾ ਜੀ ਵੀ ਸਾਰੇ ਹੀ ਪਟਿਆਲੇ 'ਚ ਗੱਡੀਆਂ ਕਮੀਆਂ ਪੇਸ਼ੀਆਂ। ਹੁਣ ਸੋਮਵਾਰ ਨੂੰ ਸਾਡੇ ਪ੍ਰਸ਼ਾਸਨ ਨੇ, ਸਾਡੇ ਲੀਡਰਾਂ ਨੇ ਸਾਨੂੰ ਕਹਿਤਾ ਵੀ ਸੋਮਵਾਰ ਨੂੰ ਅਸੀਂ ਪੱਕਾ ਹੜਤਾਲ ਤੇ ਜਾਵਾਂਗੇ, ਡੀਸੀ ਆਫਿਸ ਦੇ ਮੂਹਰੇ ਬੈਠਾਂਗੇ, ਠੀਕ ਹੈ। ਨਹੀਂ ਹੁਣ ਸਾਨੂੰ ਅਸੀਂ ਬੱਚਾ ਇੱਕ ਇੱਕ ਬੱਚਾ ਗੱਡੀ ਨਹੀਂ ਲੈ ਕੇ, ਗੱਡੀ ਕੋਈ ਵੀ ਨਹੀਂ ਲੈ ਕੇ ਜਾਏਗਾ, ਜਿਹੜਾ ਲੈ ਕੇ ਜਾਏਗਾ ਉਹਦੇ ਛਿੱਤਰ ਪੈਣਗੇ, ਨਾਲੇ ਉਹਦੇ ਗੱਡੀਆਂ ਭੰਨਾਂਗੇ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਨਿਡਰ ਖਬਰ ਦੇ ਨਾਲ ਤੇ ਮੈਂ ਹਾਂ ਰਜਿੰਦਰ ਰਾਜੇ। ਅੱਜ ਅਸੀਂ ਇੱਕ ਪਾਰਕ ਦੇ ਵਿੱਚ ਬੈਠੇ ਹਾਂ, ਸਾਡੇ ਨਾਲ ਕੁਝ ਸ਼ਖਸ ਨੇ ਤੇ ਐਮਪੀ ਦੀ ਇਲੈਕਸ਼ਨ ਸਿਰ ਦੇ ਉੱਤੇ ਹੈ। ਆਪਾਂ ਐਮਪੀ ਦੀ ਇਲੈਕਸ਼ਨ ਬਾਰੇ ਗੱਲ ਕਰਾਂਗੇ। ਪਟਿਆਲਾ ਦੇ ਵਿੱਚ ਚਾਰੇ ਦੀਆਂ ਚਾਰੇ ਪਾਰਟੀਆਂ ਨੇ ਆਪਣੇ ਆਪਣੇ ਕੈਂਡੀਡੇਟ ਐਲਾਨ ਦਿੱਤੇ ਨੇ, ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਭਾਈ।
ਕੀ ਲੱਗਦਾ ਹੈ ਵੀ ਹੁਣ ਪਟਿਆਲਾ ਦੇ ਵਿੱਚ ਕਿਹੜੀ ਪਾਰਟੀ ਬਾਜੀ ਮਾਰਨ ਲੱਗੀ ਹੈ?
ਭਾਈ ਸਾਨੂੰ ਇਹ ਗੱਲਾਂ ਨਾਲ ਕੋਈ ਮਤਲਬ ਨਹੀਂ, ਅਸੀਂ ਹੈਗੇ ਦਿਹਾੜੀਦਾਰ ਬੰਦੇ, ਠੀਕ ਹੈ। ਸਾਨੂੰ ਦਿਹਾੜੀ ਨਹੀਂ ਕਰਨ ਦੇ, ਅਸੀਂ ਪਾਰਟੀਆਂ ਤੋਂ ਕੀ ਲੈਣਾ? ਅਸੀਂ ਦਿਹਾੜੀ ਮਜ਼ਦੂਰੀ ਵਾਲੇ ਇਨਸਾਨ ਆ, ਸਾਡੀਆਂ ਗੱਡੀਆਂ ਨੇ ਮਾੜਾ ਮੋਟਾ ਸਕੂਲਾਂ 'ਚ ਗੱਡੀਆਂ ਲਾਈਆਂ ਹੋਈਆਂ ਨੇ, ਡੀਟੀਓ ਆਰਟੀਓ ਕੋਈ ਕਦੇ ਕੋਈ ਖੜ ਜਾਂਦਾ, ਕੋਈ ਉੱਥੇ ਚਲਾਨ ਕਰਦੇ ਨੇ, ਕਦੇ ਉੱਥੇ ਖੜ ਕੇ ਚਲਾਨ ਕਰਦੇ ਨੇ। ਸਾਨੂੰ ਪੂਰੇ ਪਟਿਆਲੇ ਦੀਆਂ ਗੱਡੀਆਂ ਨੂੰ ਬੜੀ ਪਰੇਸ਼ਾਨੀ ਹੈ। ਅਸੀਂ ਬਹੁਤ ਪਰੇਸ਼ਾਨੀ ਕਰਦੇ ਬਿਨਾਂ ਮਤਲਬ ਤੋਂ।
ਕਿਸ ਗੱਲ ਦੇ ਚਲਾਨ ਕਰਦੇ ਨੇ? ਕਿ ਉਹ ਕਾਗਜ਼ ਪੱਤਰ ਪੂਰੇ ਨਹੀਂ ਹੁੰਦੇ?
ਕੋਈ ਕਾਗਜ਼ ਪੱਤਰ ਭਾਈ ਕਿਸੇ ਆਲ ਇੰਡੀਆ 'ਚ ਕਿਸੇ ਗੱਡੀਆਂ ਦੇ ਦਿਖਾਓ, ਸਕੂਲ ਵਾਲੀ ਗੱਡੀਆਂ ਦੇ, ਜਿਹੜੀਆਂ ਸਕੂਲ ਵਾਲੀਆਂ ਗੱਡੀਆਂ ਆਲ ਇੰਡੀਆ ਚੱਲ ਰਹੀਆਂ ਨੇ, ਪ੍ਰਾਈਵੇਟ ਗੱਡੀਆਂ ਚੱਲ ਰਹੀਆਂ ਨੇ, ਇੱਕ ਦੇ ਦਿਖਾ ਦਿਓ ਵੀ ਇੱਕ ਦੇ ਵੀ ਕਾਗਜ਼ ਹੋਣ। ਪਟਿਆਲੇ ਦੇ ਵਿੱਚ ਪੰਜ ਦਸ ਹਜ਼ਾਰ ਗੱਡੀ ਚੱਲ ਰਹੀ ਹੈ, ਟੈਂਪੂ ਚੱਲ ਰਹੇ ਨੇ, ਸਹੀ ਇੱਕ ਗੱਡੀ ਚੱਲ ਰਹੀ, ਕਿਸੇ ਦੇ ਵੀ ਦਿਖਾਓ ਕਾਗਜ਼। ਜਿਹੜੀਆਂ ਪ੍ਰਾਈਵੇਟ ਗੱਡੀਆਂ ਨੇ ਉਹਨਾਂ ਦੇ ਵੀ ਚਲਾਨ ਕਰੀ ਜਾਂਦੇ ਨੇ। ਸਾਡੇ ਕੋਲ ਕਾਗਜ਼ ਅਸੀਂ ਕਿੱਥੋਂ ਪੂਰੇ ਕਰੀਏ? ਦੋ ਵੀਹ ਹਜ਼ਾਰ ਰੁਪਏ ਮਹੀਨਾ ਬਣਦਾ, ਦਸ ਹਜ਼ਾਰ ਰੁਪਏ ਦਾ ਤੇਲ ਲੱਗਦਾ, ਦਸ ਹਜ਼ਾਰ ਰੁਪਏ ਦਾ ਅਸੀਂ ਖੇਡ ਰਹੇ, ਚਾਰ ਹਜ਼ਾਰ ਰੁਪਏ ਪੰਜ ਹਜ਼ਾਰ ਰੁਪਏ ਸਾਡੀ ਰਿਪੇਅਰ ਲੱਗਦਾ, ਤਿੰਨ ਸੌ ਰੁਪਏ ਚਾਰ ਸੌ ਰੁਪਏ ਦਿਹਾੜੀ ਤੇ ਅਸੀਂ ਖੇਡ ਰਹੇ ਹਾਂ, ਉਹ ਵੀ ਨਹੀਂ ਸਾਨੂੰ ਕਰਕੇ ਖਾਣ ਦਿੰਦੇ। ਅਸੀਂ ਕਿਹੜੀ ਪਾਰਟੀ ਨੂੰ ਮੰਨੀਏ, ਕਿਹੜੀ ਪਾਰਟੀ ਅੱਛੀ ਹੈ?
ਪਹਿਲਾਂ ਬਦਲਾਵ ਦੀ ਆਪਾਂ ਸਰਕਾਰ ਲੈ ਕੇ ਆਏ ਸੀਗੇ।
ਬਦਲਾਅ ਦੀ ਸਰਕਾਰ ਭਾਈ ਲੈ ਕੇ ਆਏ ਆ, ਕੀ ਕਰੀਏ ਬਦਲਾਅ ਦੀ ਸਰਕਾਰ ਨੂੰ? ਸਾਰੇ ਸਾਰੇ ਇੱਕ ਰਲੇ ਮਿਲੇ ਨੇ। ਅਸੀਂ ਵੋਟ ਪਾਉਂਦੇ ਹਾਂ ਕਾਂਗਰਸ ਨੂੰ, ਇਹ ਆਪ ਵਾਲੇ ਚ ਰਲ ਜਾਂਦੇ ਨੇ। ਅਸੀਂ ਵੋਟ ਪਾਉਂਦੇ ਹਾਂ ਅਕਾਲੀ ਦਲ ਨੂੰ, ਇਹ ਬੀਜੇਪੀ ਚ ਜਾ ਰਲਦੇ ਨੇ। ਅਸੀਂ ਕਿਹਨੂੰ ਕਿਹਨੂੰ ਕੀ ਚੰਗਾ ਸਮਝ ਵੀ ਕਿਹੜਾ ਚੰਗਾ?
ਕਿਹਨੂੰ ਚੰਗਾ ਸਮਝੋ?
ਹੁਣ ਕੀ ਮੰਗ ਕੀ ਕਰਦੇ ਹੋ ਫਿਰ ਸਰਕਾਰ?
ਮੰਗ ਇਹੀ ਆ ਭਾਈ, ਸਾਡਾ ਸੁਧਾਰ ਕੀਤਾ ਜਾਵੇ। ਸਾਡੇ ਅਸੀਂ ਦਿਹਾੜੀ ਮਜ਼ਦੂਰੀ ਵਾਲੇ ਇਨਸਾਨ ਆ, ਸਾਡੇ ਲੱਖਾਂ ਹੀ ਇਨਸਾਨ, ਲੱਖਾਂ ਹੀ ਬੰਦਾ ਸਾਡੇ ਸਿਰ ਤੇ ਰੋਟੀ ਖਾ ਰਿਹਾ।
ਹਾਂ
ਪੰਜਾਬ ਪਟਿਆਲੇ ਦੇ ਵਿੱਚ ਲੱਖਾਂ ਹੀ ਬੰਦਾ ਸਾਡੇ ਸਿਰਾਂ ਤੋਂ ਦਿਹਾੜੀ ਮਜ਼ਦੂਰੀ ਕਰਨ ਵਾਲੇ ਬੰਦਿਆਂ ਤੋਂ ਰੋਟੀ ਖਾ ਰਹੇ ਨੇ। ਸਾਨੂੰ ਰੋਟੀ ਨਹੀਂ ਖਾਣ ਦਿੰਦੇ ਟਿੱਕ ਕੇ, ਅਸੀਂ ਕਿੱਧਰ ਜਾਈਏ? ਸਾਨੂੰ ਹੱਲ ਦੱਸੇ ਕੋਈ ਵੀ। ਜੇ ਇਹਨੂੰ ਲਿਆਏ ਸੀ, ਅਸੀਂ ਆਪ ਵਾਲਿਆਂ ਨੂੰ ਲਿਆਏ ਸੀਗੇ ਵੀ ਆਪ ਵਾਲੀ ਸਰਕਾਰ ਵਧੀਆ ਰਹੂਗੀ ਜੀ, ਇਹ ਤਾਂ ਉਹਦਾ ਵੀ ਪਿਓ ਨਿਕਲੇ। ਪਹਿਲਾਂ ਕਾਂਗਰਸ ਆ ਕੇ ਉਹਦੀ ਪਿਓ ਨਿਕਲਿਆ। ਦੱਸੋ ਕਿਹਦਾ ਕਿਹਨੂੰ ਕਿਹਨੂੰ ਮੰਨੀਏ, ਕਿਹਨੂੰ ਕਿਹਨੂੰ ਮੰਨੀਏ ਵੀ ਕਿਹੜਾ ਚੀਜ਼ ਕਿਹੜਾ ਬੰਦਾ ਵਧੀਆ?
ਨਹੀਂ, ਭਗਵੰਤ ਮਾਨ ਦਾ ਤਾਂ ਕਹਿਣਾ ਹੈ ਵੀ ਅਸੀਂ ਪ੍ਰਸ਼ਾਸਨ ਇੰਨਾ ਕੁ ਮਜ਼ਬੂਤ ਕਰਤਾ ਵੀ ਦੁਬਈ ਵਾਂਗੂ ਸਿਸਟਮ ਕਰਤਾ ਵੀ।
ਉਹ ਕੀ ਭਾਈ ਮਜ਼ਬੂਤ ਕੀ ਕੀ ਮਜ਼ਬੂਤ ਕਰਤਾ? ਸਾਨੂੰ ਕਿਉਂ ਪਰੇਸ਼ਾਨ ਕੀਤਾ ਜਾਂਦਾ ਹੈ? ਸਾਨੂੰ ਦੱਸਣ ਨਾ ਵੀ ਅਸੀਂ ਕੀ ਅਸੀਂ ਕੀ ਗੁਨਾਹ ਕਰਤਾ। ਸਾਨੂੰ ਕਹਿੰਦੇ ਬੱਚੇ ਬਾਹਰ ਨਹੀਂ ਜਾਣਗੇ ਜੀ, ਬਾਹਰ ਮਾਚ ਜਾਣਗੇ। ਹੁਣ ਜਾਣਗੇ ਨਹੀਂ ਉਹ, ਉਹ ਜਾਣਗੇ ਨਹੀਂ ਧੱਕੇ ਖਾਣ।
ਹਾਂ
ਉਰੇ ਉਰੇ ਤੁਸੀਂ ਦਿਹਾੜੀ ਕਰਕੇ ਖਾਣ ਨਹੀਂ ਦਿੰਦੇ, ਤੁਸੀਂ ਦਿਹਾੜੀ ਮਜ਼ਦੂਰੀ ਕਰਕੇ ਖਾਣ ਨਹੀਂ ਦਿੰਦੇ, ਤਾਂ ਉਹ ਬਾਹਰ ਨੂੰ ਭੱਜਣਗੇ ਨਹੀਂ।
ਹੂੰ
ਫਿਰ ਜਿਹੜਾ ਮੇਰੇ ਵਰਗਾ ਬਾਹਰ ਜਾਣ ਜੋਗਾ ਹੈ ਨਹੀਂ, ਉਹ ਕਿੱਥੋਂ ਬਾਹਰ ਭੇਜੂਗਾ?
ਹੂੰ ਹੂੰ ਬਿਲਕੁਲ।
ਜਿਹੜਾ ਮੇਰੇ ਵਰਗਾ ਬਾਹਰ ਬੰਦਾ ਜਾਂ ਭੇਜਣ ਜੋਗਾ ਹੈ ਨਹੀਂ, ਉੱਥੇ ਭੀਖ ਮੰਗੂਗਾ, ਭਿਖਾਰੀ ਬਣੂਗਾ, ਕੀ ਕਰੂਗਾ ਉਹ?
ਪਰ ਕਿਉਂਕਿ ਆਪਣੇ ਕਾਨੂੰਨ ਦੇ ਵਿੱਚ ਲਿਖਿਆ ਆਪਣੀ ਗੱਡੀ ਦੇ ਜੇ ਕਾਗਜ਼ ਪੱਤਰ ਪੂਰੇ ਨੇ ਫਿਰ ਕੋਈ ਵੀ ਪੁਲਿਸ ਮੁਲਾਜ਼ਮ ਇਹੋ ਜਿਹਾ ਨਹੀਂ।
ਕਾਗਜ਼ ਪੱਤਰ ਭਾਈ ਕਿਸੇ ਦੇ ਵੀ ਨਹੀਂ ਪੂਰੇ। ਮੈਨੂੰ ਪਟਿਆਲੇ ਦੇ ਵਿੱਚ ਤੁਸੀਂ ਪ੍ਰੈਸ ਰਿਪੋਰਟਰ ਹੋ, ਤੁਸੀਂ ਪਟਿਆਲੇ ਦੀਆਂ ਗੱਡੀਆਂ ਦੀ ਛਾਣਬੀਣ ਕਰੋ, ਟੈਂਪੂਆਂ ਦੀ ਛਾਣਬੀਣ ਕਰੋ, ਮੈਨੂੰ ਇੱਕ ਗੱਡੀ ਦੇ ਕਾਗਜ਼ ਕੰਪਲੀਟ ਕੱਢ ਕੇ ਦਿਖਾ ਦਿਓ।
ਕਿਉਂਕਿ ਜਦੋਂ ਵੀ ਆਪਾਂ ਕਦੇ ਸਕੂਲ 'ਚ ਗੱਡੀ ਲਾਉਂਦੇ ਆ, ਸਕੂਲ ਵਾਲੇ ਪਹਿਲਾਂ ਗੱਡੀ ਦੇ ਕਾਗਜ਼ ਪੱਤਰ ਦੇਖਦੇ ਨੇ, ਪਰਮਿਟ ਦੇਖਦੇ ਨੇ, ਫਿਰ ਗੱਡੀ ਲੱਗਦੀ ਆ।
ਕਾਗਜ਼ ਪੱਤਰ ਦੇਖੋ ਦੇਖੋ ਭਾਈ, ਸਕੂਲ ਵਾਲਿਆਂ ਨਾਲ ਸਭ ਸਭ ਸਕੂਲ ਵਾਲਿਆਂ ਨੇ ਵੀ ਇਦਾਂ ਹੁਣ ਵਿਚਾਰੇ ਕੀ ਕਰਨ ਸਕੂਲ ਵਾਲੇ। ਸਾਡਾ ਸਾਡੀਆਂ ਬ੍ਰਿਟਿਸ਼ ਸਕੂਲ 'ਚ ਗੱਡੀਆਂ ਲੱਗੀਆਂ ਹੋਈਆਂ ਨੇ, ਚਲੋ ਨੌ ਨਹੀਂ ਲੈਂਦੇ, ਸਾਨੂੰ ਦੱਸਿਆ ਵੀ ਨੌ ਨਹੀਂ ਲੈਣਾ, ਮੈਂ ਲੈ ਤਾਂ ਤੇ ਹੁਣ ਲੱਗੀਆਂ ਹੋਈਆਂ ਨੇ, ਪਰੇਸ਼ਾਨੀ ਆ ਸਾਨੂੰ ਅਸੀਂ।
ਪਟਿਆਲੇ ਦਾ ਬਹੁਤ ਵੱਡਾ ਸਕੂਲ ਮੰਨਿਆ ਜਾਂਦਾ ਤੇ ਫਿਰ ਵੀ ਕਿਉਂ?
ਹਾਂ
ਕਿਉਂਕਿ ਪ੍ਰਸ਼ਾਸਨ ਕਦੇ ਵੀ ਗਲਤ ਤਾਂ ਚਲਾਨ ਨਹੀਂ ਕੱਟਣ ਤੋਂ ਰਿਹਾ ਨਾ, ਕਿਉਂਕਿ ਐਵੇਂ ਤਾਂ ਕੋਈ ਕਿਸੇ ਨੂੰ ਫੜ ਕੇ ਨਹੀਂ ਚਲਾਨ ਕੱਟ ਸਕਦੇ। ਜੇਕਰ ਤੁਹਾਡੀ ਗੱਡੀ 'ਚ ਕੋਈ ਕਮੀ ਪੇਸ਼ੀ ਹੋਊਗੀ ਤਾਂ ਚਲਾਨ।
ਦੇਖੋ ਜੀ, ਕਮੀਆਂ ਪੇਸ਼ੀਆਂ ਮੈਂ ਤੁਹਾਨੂੰ ਦੱਸ ਰਿਹਾ ਕਾਕਾ ਜੀ ਵੀ ਸਾਰੇ ਹੀ ਪਟਿਆਲੇ 'ਚ ਗੱਡੀਆਂ ਕਮੀਆਂ ਪੇਸ਼ੀਆਂ ਨੇ।
ਹੂੰ
ਤੁਸੀਂ ਦੱਸੋ ਵੀਹ ਹਜ਼ਾਰ ਰੁਪਏ 'ਚ ਮੈਨੂੰ ਦੱਸੋ ਵੀ ਕਾਗਜ਼ ਪੱਤਰ ਕਿੱਥੋਂ ਕੰਪਲੀਟ ਕਰ ਦੋਗੇ? ਤੁਹਾਨੂੰ ਵੀਹ ਹਜ਼ਾਰ ਰੁਪਏ ਮਹੀਨਾ ਬਣ ਰਿਹਾ, ਤੁਹਾਨੂੰ ਤੀਹ ਹਜ਼ਾਰ ਰੁਪਏ ਮਹੀਨਾ ਬਣ ਰਿਹਾ, ਦਸ ਹਜ਼ਾਰ ਦਾ ਤੇਲ ਲੱਗ ਗਿਆ, ਠੀਕ ਹੈ ਜੀ, ਪੰਜ ਸੱਤ ਹਜ਼ਾਰ ਰੁਪਏ ਮੇਨਟੇਨੈਂਸ ਪੈ ਗਈ, ਠੀਕ ਹੈ ਜੀ, ਤੇ ਬਾਕੀ ਤੁਹਾਡੇ ਪੱਲੇ ਕੀ ਪਿਆ?
ਫਿਰ ਤੁਸੀਂ ਉਹ ਤਾਂ ਸਕੂਲ ਵਾਲਿਆਂ ਨਾਲ ਗੱਲ ਕਰੋ ਨਾ ਵੀ ਸਾਡੇ ਪੈਸੇ ਵਧਾਓ, ਸਾਡੀ ਮੇਨਟੇਨੈਂਸ ਇੰਨੀ, ਅਸੀਂ ਸਾਰਾ ਲਿਖਤੀ ਰੂਪ 'ਚ ਦਵਾਂਗੇ।
ਨਹੀਂ ਨਹੀਂ, ਸਕੂਲ ਸਕੂਲ ਵਾਲਿਆਂ ਨਾਲ ਕੋਈ ਮਤਲਬ ਨਹੀਂ, ਸਾਡਾ ਮਤਲਬ ਹੈ ਪੇਰੈਂਟ ਨਾਲ। ਅਸੀਂ ਬੱਚੇ ਲਾਏ ਹੋਏ ਨੇ ਪੇਰੈਂਟ, ਜਿਹੜੀਆਂ ਸਾਡੀਆਂ ਗੱਡੀਆਂ ਨੇ ਸਿੱਧੇ ਸਿੱਧੇ ਬੱਚੇ ਲਾਏ ਹੋਏ ਨੇ।
ਪੇਰੈਂਟਸ ਸਿੱਧਾ ਥਰੂ ਲਾਏ।
ਉਹ ਹੁਣ ਸਾਨੂੰ ਕੋਈ ਸਕੂਲ ਵਾਲੇ ਕਹਿੰਦੇ ਪੱਚੀ ਸੌ ਰੁਪਏ ਰੇਟ ਲਓ, ਠੀਕ ਹੈ ਜੀ। ਹੁਣ ਜਿਹਦੇ ਦੋ ਬੱਚੇ ਨੇ ਉਹ ਕਹਿੰਦਾ, ਜਿਹਨੂੰ ਅਸੀਂ ਨੇੜੇ ਜਾ ਕੇ ਉਹ ਕਹਿੰਦੇ ਛੱਤੀ ਸੌ ਦੇਵਾਂਗੇ, ਅਸੀਂ ਵੀ ਚਾਰ ਹਜ਼ਾਰ ਦੇਵਾਂਗੇ। ਜੇ ਨਹੀਂ ਲਾਉਂਦੇ ਤਾਂ ਮੇਰੇ ਵਰਗਾ ਕੋਈ ਹੋਰ ਲਾ ਲੈਂਦਾ, ਕੋਈ ਨਵੀਂ ਗੱਡੀ ਵਾਲਾ ਆ ਕੇ ਖੜ੍ਹ ਜਾਂਦਾ, ਠੀਕ ਹੈ। ਨਹੀਂ ਲੇਕਿਨ ਸਾਨੂੰ ਬਹੁਤ ਜ਼ਿਆਦਾ ਕਾਕਾ ਜੀ ਇਸ ਗੱਲ ਦੀ ਪਰੇਸ਼ਾਨੀ ਹੈ ਭਾਈ, ਇਹ ਸਾਡਾ ਕੋਈ ਹੱਲ ਕੀਤਾ ਜਾਵੇ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਚਾਹੇ ਉਹ ਆਪ ਬੀਜੇਪੀ ਹੈ, ਚਾਹੇ ਉਹ ਕਾਂਗਰਸ ਹੈ, ਸਾਡਾ ਤਾਂ ਕੋਈ ਗਰੀਬਾਂ ਦਾ ਹੱਲ ਕੱਢੋ ਨਾ।
ਪਹਿਲਾਂ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਹੈ ਤੇ ਹੁਣ ਹੁਣ ਕਿਹਨੂੰ ਸਮਰਥਨ ਦਓਗੇ ਫਿਰ?
ਅਸੀਂ ਭਾਈ ਮੈਂ ਤਾਂ ਸਹੀ ਜੀ ਸਿੱਧੀ ਜੀ ਗੱਲ ਹੈ, ਕੋਈ ਕਿਸੇ ਨੂੰ ਸਮਰਥਨ ਦੇ ਦਾ, ਸਾਨੂੰ ਤਾਂ ਕੋਈ ਸਾਡਾ ਕੋਈ ਹੱਲ ਤਾਂ ਕੱਢਣਾ, ਅਸੀਂ ਉਹਨੂੰ ਸਮਰਥਨ ਦੇ ਦਾਂਗੇ।
ਹਾਂ
ਸਾਡਾ ਸਵੇਰੇ ਹੱਲ ਕੱਢਣ, ਇਹ ਪਟਿਆਲੇ ਦੇ ਵਿੱਚ ਇੱਕ ਲੱਖ ਬੰਦਾ ਹੈ। ਸਾਡਾ ਇੱਕ ਲੱਖ ਡਰਾਈਵਰ ਹੈ ਜੀ। ਅਸੀਂ ਇੱਕ ਲੱਖ ਬੰਦੇ ਏਕਾ ਕਰਕੇ ਸਾਡਾ ਕੋਈ ਸਵੇਰੇ ਜਿਹੜਾ ਸਮਰਥਨ ਕਰੂ, ਉਹਨੂੰ ਵੋਟ ਪਾਵਾਂਗੇ।
ਹੁਣ ਤੁਸੀਂ ਗੱਲ ਕਰੀਏ ਕਿਸੇ ਨਾਲ ਕੋਈ, ਕਿਉਂਕਿ ਚਾਰ ਦੇ ਚਾਰ ਕੈਂਡੀਡੇਟ ਐਲਾਨ
ਕਰ ਰਹੇ ਨੇ ਭਾਈ, ਮੈਂ ਤਾਂ ਇੱਕ ਆਮ ਆਮ ਆਦਮੀ ਆ। ਸਾਡੇ ਲੀਡਰ ਜਿਹੜੇ ਨੇ ਲੱਗੇ ਹੋਏ ਨੇ, ਇਸੀ ਕੰਮ ਤੇ ਲੱਗੇ ਹੋਣ। ਹੁਣ ਸੋਮਵਾਰ ਨੂੰ ਸਾਡੇ ਪ੍ਰਸ਼ਾਸਨ ਨੇ, ਸਾਡੇ ਲੀਡਰਾਂ ਨੇ ਸਾਨੂੰ ਕਹਿਤਾ ਵੀ ਸੋਮਵਾਰ ਨੂੰ ਅਸੀਂ ਪੱਕਾ ਹੜ- ਹੜਤਾਲ ਤੇ ਜਾਵਾਂਗੇ, ਡੀਸੀ ਆਫਿਸ ਦੇ ਮੂਹਰੇ ਬੈਠਾਂਗੇ, ਠੀਕ ਹੈ? ਨਹੀਂ ਹੁਣ ਸਾਨੂੰ ਜਦੋਂ ਅਸੀਂ ਬੱਚਾ ਇੱਕ ਇੱਕ ਬੱਚਾ ਗੱਡੀ ਨਹੀਂ ਲੈ ਕੇ, ਗੱਡੀ ਕੋਈ ਵੀ ਨਹੀਂ ਲੈ ਕੇ ਜਾਏਗਾ। ਜਿਹੜਾ ਲੈ ਕੇ ਜਾਏਗਾ ਉਹਦੇ ਛਿੱਤਰ ਪੈਣਗੇ, ਨਾਲੇ ਉਹਦੇ ਗੱਡੀਆਂ ਭੰਨਾਂਗੇ, ਸਮਝ ਗਏ?
ਤੇ ਹੁਣ ਤੁਸੀਂ ਮਤਲਬ ਪ੍ਰੋਟੈਸਟ ਕਰੋਗੇ ਜਦ ਤੱਕ ਤੁਹਾਡੀਆਂ ਗੱਡੀਆਂ ਦਾ ਕੋਈ ਹੱਲ ਨਹੀਂ ਕੀਤਾ ਜਾਂਦਾ?
ਜਦੋਂ ਤੱਕ ਕੋਈ ਹੱਲ ਨਹੀਂ ਕੀਤਾ ਜਾਂਦਾ ਭਾਈ, ਇਹ ਸਾਡਾ ਪਰ- ਸਾਡਾ ਹੜਤਾਲ ਸਟ੍ਰਾਈਕ ਚੱਲੇਗੀ ਜਦੋਂ ਤੱਕ ਸਾਡਾ ਕੋਈ ਹੱਲ ਨਹੀਂ ਕੀਤਾ।
ਠੀਕ ਹੈ, ਧੰਨਵਾਦ ਜੀ।
ਧੰਨਵਾਦ ਭਾਈ, ਬਹੁਤ ਬਹੁਤ ਮਿਹਰਬਾਨੀ।